ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਅੱਜ ਆਪਾਂ ਹਾਜ਼ਰ ਹੋਏ ਹਾਂ ਤੁਹਾਡੇ ਨਾਲ ਨਵੀਂ ਵੀਡੀਓ ਦੇ ਨਾਲ। ਅੱਜ ਵਾਲੇ ਜਿਹੜੇ ਸੂਟ ਆ ਸਾਰੇ ਰੀਸਟਾਕ ਨੇ, ਜਿਹੜੇ ਕਿ ਤੁਹਾਡੀ ਡਿਮਾਂਡ ਸੀਗੀ, ਤਾਂ ਆਪਾਂ ਨੂੰ ਹੁਣ ਮਿਲੇ ਨੇ। ਤਾਂ ਇਸੇ ਕਰਕੇ ਕਿਹਾ ਜਾਂਦਾ ਜਿਹੜੇ ਰੀਸਟਾਕ ਵਾਲੇ ਸੂਟ ਹਨ ਉਹਨਾਂ ਲਈ ਪਲੀਜ਼ ਥੋੜੀ ਜਿਹੀ ਤੁਹਾਨੂੰ ਵੇਟ ਜ਼ਿਆਦਾ ਕਰਨੀ ਪੈ ਸਕਦੀ ਹੈ। ਕਈ ਵਾਰ ਜਿੱਦਾਂ ਇਹਨਾਂ ਸੂਟਾਂ ਦੀ ਨਾ ਪ੍ਰਿੰਟਿੰਗ ਹੈਗੀ ਹੈ ਜਿਹੜੀ, ਕਾਫੀ ਟਾਈਮ ਲੱਗ ਗਿਆ ਹੋਣ ਦੇ ਵਿੱਚ। ਤਾਂ ਜਿਨ੍ਹਾਂ ਦੀਆਂ ਬੁਕਿੰਗ ਸੀਗੀਆਂ ਉਹਨਾਂ ਦੇ ਸੂਟ ਤਾਂ ਆਪਾਂ ਪਹਿਲਾਂ ਹੀ ਸੈਪਰੇਟ ਕਰ ਦਿੱਤੇ ਨੇ ਤੇ ਆਪਾਂ ਨੂੰ ਚਾਰ ਥਾਨ ਅਵੇਲੇਬਲ ਹੋਏ ਆ ਸੂਟਾਂ ਦੇ। ਮੀਨਸ ਕਿ ਆਪਣੇ ਕੋਲ 15 ਸੂਟ ਨੇ ਇਹ, ਠੀਕ ਹੈ ਜੀ। ਤੇ ਤੁਸੀਂ ਆਪਣਾ, ਅਗਰ ਤੁਹਾਨੂੰ ਵੀ ਇਹ ਸੂਟ ਪਸੰਦ ਹੈ, ਤੁਸੀਂ ਆਰਡਰ ਬੁੱਕ ਕਰ ਸਕਦੇ ਹੋ। ਮੈਂ ਤੁਹਾਨੂੰ ਓਪਨ ਕਰਕੇ ਅਗੇਨ ਦਿਖਾਉਣੀ ਆ। ਉਸ ਤੋਂ ਪਹਿਲਾਂ ਜਿੱਦਾਂ ਲਾਸਟ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀ ਕਿ ਜਿਨ੍ਹਾਂ ਨੇ ਮਤਲਬ ਕਿ ਬੇਟੀ ਦੇ ਹੋਣ ਦੇ ਦੌਰਾਨ ਸਾਨੂੰ ਬਹੁਤ ਜ਼ਿਆਦਾ ਕੋਆਪਰੇਟ ਕੀਤਾ, ਸਾਡੇ ਕਸਟਮਰ ਸੀ, ਈਵਨ ਕਿ ਕਈਆਂ ਦਾ 2 ਤੋਂ 3 ਲੱਖ ਰੁਪਏ ਦਾ ਆਰਡਰ ਵੀ ਸੀ, ਤਾਂ ਵੀ ਉਹਨਾਂ ਨੇ ਸਾਨੂੰ ਕੋਈ ਰਸ਼ ਨਹੀਂ ਕੀਤਾ, ਕੋਈ ਸਾਨੂੰ ਬਰਡਨ ਨਹੀਂ ਦਿੱਤਾ, ਤਾਂ ਅਸੀਂ ਉਹਨਾਂ ਦੇ ਬਹੁਤ ਜ਼ਿਆਦਾ ਥੈਂਕਫੁਲ ਹਾਂ। ਐਂਡ ਇੱਕ ਕੁਝ ਕਸਟਮਰ ਤਾਂ ਇਦਾਂ ਦੇ ਸੀ, ਉਹਨਾਂ ਨੇ ਸਾਨੂੰ ਇਹ ਕਹਿ ਦਿੱਤਾ ਸੀਗਾ ਕਿ ਤੁਸੀਂ ਆਪਣਾ ਆਰਾਮ ਕਰੋ, ਅਸੀਂ ਤੁਹਾਡੇ ਤੋਂ ਹੀ ਸੂਟ ਰੈਡੀ ਕਰਵਾਉਣੇ ਨੇ, ਬੇਫਿਕਰ ਹੋ ਕੇ ਤੁਸੀਂ ਆਪਣਾ ਪਹਿਲਾਂ ਇਹ ਹੈਗਾ ਜਿਹੜਾ ਇਸ ਪ੍ਰੋਸੈਸ ਨੂੰ ਇੰਜੋਏ ਕਰੋ। ਸੋ ਇਹ ਚੀਜ਼ਾਂ ਸਾਡੇ ਲਈ ਬਹੁਤ ਜ਼ਿਆਦਾ ਮੈਟਰ ਕਰਦੀਆਂ ਨੇ ਕਿ ਤੁਸੀਂ ਸਾਨੂੰ ਕੋਈ ਬਰਡਨ ਨਹੀਂ ਦਿੱਤਾ। ਬੇਸ਼ੱਕ ਅਸੀਂ ਸਭ ਦੇ ਪਾਰਸਲਸ ਹੈਗੇ ਨੇ, ਜਿਹੜੇ ਆਰਡਰਸ ਨੇ ਉਹ ਟਾਈਮਲੀ ਡਿਲੀਵਰ ਕੀਤੇ ਨੇ, ਕੋਈ ਹੌਚ ਪੌਚ ਨਹੀਂ ਹੋਇਆ, ਹਰ ਚੀਜ਼ ਨੂੰ ਅਸੀਂ ਬਹੁਤ ਵਧੀਆ ਮੈਨੇਜ ਕਰ ਲਿਆ। ਬਟ ਇਹ ਹੋਇਆ ਸਾਰਾ ਤੁਹਾਡਾ ਮਤਲਬ ਜੋ ਕੋਆਪਰੇਸ਼ਨ ਸੀਗੀ ਤੁਹਾਡੀ, ਉਹਦੇ ਸਦਕਾ ਹੋਇਆ। ਤਾਂ ਅੱਜ ਅਸੀਂ ਉਹ ਨੇਮ ਮੈਂਸ਼ਨ ਕਰ ਰਹੇ ਹੈਗੇ ਆ। ਸਭ ਤੋਂ ਪਹਿਲਾਂ ਰਾਜਵੰਤ ਕੌਰ ਐਂਡ ਇੰਦਰਜੀਤ ਢਿੱਲੋਂ, ਇਹ ਦੋਨੋਂ ਫਰੈਂਡਸ ਨੇ, ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਕੋਆਪਰੇਟ ਕੀਤਾ, thank you so much. And Manjeet Jassi ji California ਤੋਂ, ਪਰਮਿੰਦਰ ਗਿੱਲ USA ਤੋਂ, ਸਰਬਜੀਤ ਭੈਣ ਜੀ UK ਤੋਂ, ਸੁਖਦੀਪ ਹਾਂਗਕਾਂਗ ਤੋਂ। ਇਹ ਸਾਰੇ ਸਾਡੇ ਮਤਲਬ ਕਿ ਐਜ਼ ਅ ਫੈਮਿਲੀ ਸਾਨੂੰ ਲੱਗਦੇ ਨੇ, ਫੈਮਿਲੀ ਮੈਂਬਰਸ ਲੱਗਦੇ ਨੇ, ਜਿਹੜੇ ਹਰ ਜਗ੍ਹਾ ਸਾਨੂੰ ਸਪੋਰਟ ਕਰਦੇ ਆ। ਅਮਰਜੀਤ ਕੌਰ ਗਿੱਲ ਜੀ, ਇਹਨਾਂ ਦਾ ਆਰਡਰ ਸੀਗਾ ਜਿਹੜਾ ਬਿਲਕੁਲ ਲਾਸਟ ਟਾਈਮ ਤੇ ਗਿਆ ਸੀ, ਬਸ 2 ਦਿਨ ਬਾਅਦ, ਮੈਨੂੰ ਲੱਗਦਾ 2 ਤੋਂ 3 ਦਿਨ ਬਾਅਦ ਹੈਗੇ ਜਿਹੜਾ ਮੈਨੂੰ ਬੇਟੀ ਹੋ ਗਈ ਸੀ। ਹਾਂਜੀ, ਰਾਜਵਿੰਦਰ ਕੌਰ ਕੈਨੇਡਾ ਤੋਂ ਐਂਡ ਮਨਦੀਪ ਕੌਰ ਕਾਦੀਆਂ ਤੋਂ। ਬਾਕੀ ਜੋ ਨੇਮ ਰਹਿ ਗਏ ਆਪਾਂ ਨੈਕਸਟ ਵੀਡੀਓ ਦੇ ਵਿੱਚ ਲਵਾਂਗੇ। ਜਿਹੜੇ ਮਨਦੀਪ ਕੌਰ ਕਾਦੀਆਂ ਤੋਂ ਨੇ, ਇਹਨਾਂ ਨੇ ਵੀ ਸਾਨੂੰ ਬਹੁਤ ਜ਼ਿਆਦਾ ਕੋਆਪਰੇਟ ਕੀਤਾ। ਇਹਨਾਂ ਸਭ ਦਾ ਬਸ ਸਾਨੂੰ ਇੱਕੋ ਹੀ ਕਹਿਣਾ ਸੀਗਾ ਕਿ ਤੁਸੀਂ ਆਪਣਾ ਹੈਗਾ ਜਿਹੜਾ ਬਰਡਨ ਨਹੀਂ ਲੈਣਾ, ਕੋਈ ਗੱਲ ਨਹੀਂ, ਸਾਡੇ ਪਾਰਸਲ ਇੱਕ ਟਾਈਮ ਲੇਟ ਵੀ ਹੁੰਦੇ ਤਾਂ ਵੀ ਕੋਈ ਦਿੱਕਤ ਨਹੀਂ। ਦੇਖੋ, ਜਦੋਂ ਕਿਸੇ ਦਾ ਫੰਕਸ਼ਨ ਹੁੰਦਾ ਤਾਂ ਅਗਲੇ ਨੂੰ ਹੁੰਦਾ ਕਿ ਅਸੀਂ ਇੰਨੀ ਜ਼ਿਆਦਾ ਪੇਮੈਂਟ ਕਰ ਰਹੇ ਹਾਂ ਤਾਂ ਸਾਨੂੰ ਚੀਜ਼ਾਂ ਜਿਹੜੀਆਂ ਟਾਈਮਲੀ ਡਿਲੀਵਰ ਹੋਣੀਆਂ ਚਾਹੀਦੀਆਂ। ਅਗਰ ਤੁਹਾਨੂੰ ਇਹ ਚੀਜ਼ ਕਹੀ ਜਾ ਰਹੀ ਕਿ ਕੋਈ ਗੱਲ ਨਹੀਂ, ਇੰਨੀ ਪੇਮੈਂਟ ਲਗਾ ਕੇ ਵੀ ਸਾਡੇ ਕੋਲ ਪਾਰਸਲ ਲੇਟ ਵੀ ਹੋ ਜਾਊਗਾ, ਅਸੀਂ ਆਪੇ ਐਡਜਸਟ ਕਰ ਲਵਾਂਗੇ, ਅਸੀਂ ਹੋਰ ਸੂਟ ਪਾ ਲਵਾਂਗੇ, ਬਾਅਦ ਵਿੱਚ ਆ ਜਾਣਗੇ, ਕਿਸੇ ਹੋਰ ਫੰਕਸ਼ਨ ਤੇ ਪਾ ਲਵਾਂਗੇ, ਤਾਂ ਇਹ ਚੀਜ਼ਾਂ ਬਹੁਤ ਵੱਡੀਆਂ ਹੁੰਦੀਆਂ ਨੇ। ਲੱਗਦਾ ਕਿ ਹਾਂ ਠੀਕ ਹੈ, ਅਸੀਂ ਇਸ ਪ੍ਰੋਸੈਸ ਦੇ ਥਰੂ ਕੁਝ ਕਮਾਇਆ ਤੇ ਉਹ ਅਸੀਂ ਤੁਹਾਨੂੰ ਕਮਾਇਆ। ਤੇ ਪ੍ਰਮਾਤਮਾ ਕਰੇ ਅੱਗੇ ਵੀ ਤੁਹਾਡੇ ਵਰਗੇ ਭੈਣ ਭਰਾ ਆਪਣੇ ਨਾਲ ਹੋਰ ਜੁੜਦੇ ਰਹਿਣ। ਠੀਕ ਹੈ ਜੀ, ਤਾਂ ਹੁਣ ਆਪਾਂ ਇਹ ਵਾਲੇ ਤੁਹਾਨੂੰ ਸੂਟ ਓਪਨ ਕਰਕੇ ਦਿਖਾਉਣੇ ਆ। ਕਾਫੀ ਟ੍ਰੈਂਡ ਦੇ ਵਿੱਚ ਸੂਟ ਚੱਲ ਰਹੇ ਨੇ, ਬਹੁਤ ਜ਼ਿਆਦਾ ਫਾਈਨ ਕੁਆਲਿਟੀ ਦੀ ਜਾਰਜੱਟ ਹੈ, ਠੀਕ ਹੈ। ਤੁਸੀਂ ਬੇਫਿਕਰ ਹੋ ਕੇ ਇਸ ਨੂੰ ਵੇਅਰ ਕਰ ਸਕਦੇ ਹੋ। ਕਾਫੀ ਨਾ ਜਾਰਜੱਟ ਨੂੰ ਲੈ ਕੇ ਜਦੋਂ ਕੁਐਸਚਨ ਆਉਂਦੇ ਤਾਂ ਸਾਨੂੰ ਪਤਾ ਲੱਗਦਾ, ਨਹੀਂ ਤਾਂ ਸਾਨੂੰ ਤਾਂ ਇਹ ਲੱਗਦਾ ਕਿ ਜਾਰਜੱਟ ਨਹੀਂ ਸ਼ਰਿੰਕ ਹੁੰਦੀ ਜੀ, ਕੋਈ ਦਿੱਕਤ ਨਹੀਂ ਆਉਂਦੀ। ਤਾਂ ਕਸਟਮਰ ਕਹਿੰਦੇ ਨੇ ਕਿ ਸ਼ਰਿੰਕ ਹੋ ਜਾਂਦੀ ਹੈ ਜੀ, ਤਾਂ ਅੱਜ ਤੱਕ ਸਾਨੂੰ ਕੰਪਲੇਂਟ ਨਹੀਂ ਹੈ ਜੀ ਕਿ ਸਾਡੀ ਜਾਰਜੱਟ ਸ਼ਰਿੰਕ ਹੋਈ ਹੋਵੇ ਜਾਂ ਮਤਲਬ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਪ੍ਰੋਬਲਮ ਆਈ ਹੋਵੇ। ਕੋਈ ਚੁਭਣ ਵਾਲੀ ਨਹੀਂ ਹੁੰਦੀ, ਬਿਲਕੁਲ ਸੌਫਟ ਸਟੱਫ ਹੈ, ਫਲੋਈ ਸਟੱਫ ਹੈ, ਅਗਰ ਤੁਸੀਂ ਫਲੋਈ ਸਟੱਫ ਨੂੰ ਪਸੰਦ ਕਰਦੇ ਹੋ ਤਾਂ, ਠੀਕ ਹੈ। ਤਾਂ ਇਸ ਤਰ੍ਹਾਂ ਦੇ ਨਾਲ ਇਹਦੀ ਪ੍ਰਿੰਟਿੰਗ ਹੋਈ ਹੋਈ ਹੈ। ਕਿਸੇ ਵੀ ਤਰ੍ਹਾਂ ਦੇ ਨਾਲ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋ ਸਾਡੇ ਤੋਂ। ਸਟਿਚ ਵੀ ਹੋਣਗੇ ਸੂਟ, ਐਮਬ੍ਰੋਇਡਰੀ ਵੀ ਹੋਏਗੀ, ਸਾਰੇ ਆਪਾਂ ਤੁਹਾਡੇ ਨਾਲ ਟਾਈਮਲੀ ਸ਼ੇਅਰ ਕਰਦੇ ਰਵਾਂਗੇ। ਤਾਂ ਅੱਗੇ ਕੋਸ਼ਿਸ਼ ਕਰਾਂਗੇ ਕਿ ਵੀਡੀਓਜ਼ ਨੇ ਜਿਹੜੀਆਂ ਆਪਣੀਆਂ ਟਾਈਮਲੀ ਆਉਂਦੀਆਂ ਰਹਿਣ। ਹਾਂਜੀ, ਅੱਗੇ ਸੀਗੇ ਜਿਨ੍ਹਾਂ ਦੇ ਆਰਡਰਸ ਆਪਣੇ ਇਸ ਸੂਟਾਂ ਦੇ ਸੀਗੇ, ਇਹ ਵਾਲੇ ਸੂਟ ਲਖਨਵੀ ਐਮਬ੍ਰੋਇਡਰੀ ਵਾਲੀ ਆਪਣੇ ਕੋਲ ਆ ਚੁੱਕੇ ਹੈਗੇ ਆ, ਠੀਕ ਹੈ ਜੀ। ਤੁਸੀਂ ਆਪਣੇ ਆਪਣੇ ਕਲਰ ਸਿਲੈਕਟ ਕਰਕੇ ਇਹਨਾਂ ਨੂੰ ਪਰਚੇਜ਼ ਕਰ ਸਕਦੇ ਹੋ, ਠੀਕ ਹੈ ਜੀ। ਫਸਟ ਇਹ ਵਾਲਾ ਕਲਰ ਆਪਣੇ ਕੋਲ। ਹਾਂਜੀ, ਰੀਸਟਾਕਡ ਸੂਟ ਹੋਣ ਕਰਕੇ ਆਪਾਂ ਕੋਈ ਜ਼ਿਆਦਾ ਟਾਈਮ ਨਹੀਂ ਲੈ ਰਹੇ ਤੁਹਾਡਾ, ਕਿਉਂਕਿ ਪਹਿਲਾਂ ਵੀ ਆਲਰੇਡੀ ਦਿਖਾਏ ਹੋਏ ਨੇ। ਤਾਂ ਕਾਫੀ ਜਣਿਆਂ ਦੇ ਜਿਨ੍ਹਾਂ ਦੇ ਸਾਡੇ ਕੋਲ ਆਰਡਰ ਸੀ, ਉਹਨਾਂ ਨੂੰ ਤਾਂ ਅਸੀਂ ਮੈਸੇਜ ਕਰ ਦਿੰਦੇ ਹੁੰਦੇ ਹਾਂ। ਕਈਆਂ ਦੀਆਂ ਜਿਨ੍ਹਾਂ ਦੀਆਂ ਇਨਕੁਆਇਰੀਜ਼ ਸੀਗੀਆਂ ਤਾਂ ਉਹਨਾਂ ਨੂੰ ਕਿਹਾ ਹੋਇਆ ਸੀ ਕਿ ਆ ਜਾਣਗੇ, ਜਲਦ ਆ ਰਹੇ ਨੇ, ਤਾਂ ਉਹਨਾਂ ਲਈ ਇੱਕ ਇਹ ਵੀਡੀਓ ਅਸੀਂ ਦੇਣ ਲੱਗੇ ਹਾਂ, ਠੀਕ ਹੈ ਜੀ। ਮਹਿੰਦੀ ਸ਼ੇਡ ਦੇ ਵਿੱਚ, ਇਸ ਸ਼ੇਡ ਨੂੰ ਵੀ ਤੁਸੀਂ ਕਾਫੀ ਜ਼ਿਆਦਾ ਪਸੰਦ ਕੀਤਾ ਸੀ। ਹਾਂਜੀ, ਪੀਕੌਕ ਸ਼ੇਡ ਦੇ ਵਿੱਚ। ਹਰ ਚੀਜ਼ ਦੀ ਨੌਲੇਜ ਆਪਾਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਦਿੱਤੀ ਹੋਈ ਹੈ। ਸਟੱਫ ਵਗੈਰਾ ਦੀ ਬਹੁਤ ਫਾਈਨ ਕੁਆਲਿਟੀ ਦਾ ਸਟੱਫ ਹੈ, ਇਸ ਤਰ੍ਹਾਂ ਦੇ ਨਾਲ ਹੈ। ਹਾਂਜੀ, ਬਲੂ ਕਲਰ ਹੈ। ਜਿਹੜਾ ਸ਼ਰਟ ਦਾ ਸਟੱਫ ਹੈ ਜਾਰਜੱਟ ਦਾ, ਬਹੁਤ ਵਧੀਆ ਕੁਆਲਿਟੀ ਦੀ ਜਾਰਜੱਟ ਹੈ ਵੀ, ਠੀਕ ਹੈ ਜੀ। ਮਸਲੀਨ ਸਿਲਕ ਦੀਆਂ ਨਾਲ ਬਾਟਮਸ ਰਹਿਣਗੀਆਂ। ਹਾਂਜੀ, ਤੇ ਇਹ ਵਾਲਾ ਕਲਰ ਹੈ, ਠੀਕ ਹੈ ਜੀ। ਤੁਸੀਂ ਆਪਣੀ ਮਤਲਬ ਚੋਇਸ ਦੇ ਅਕੋਰਡਿੰਗ ਹੈ ਜਿਹੜਾ ਕਲਰ ਹੈ ਉਹ ਸਿਲੈਕਟ ਕਰ ਸਕਦੇ ਹੋ। ਹਾਂਜੀ, ਅੱਗੇ ਆਪਣੇ ਔਰਗੈਂਜ਼ਾ ਤੇ ਵਾਲੇ ਜਿਗ ਜੈਗ ਵਾਲੇ ਸੂਟ ਸੀਗੇ, ਇਹ ਵੀ ਤੁਸੀਂ ਕਾਫੀ ਪਸੰਦ ਕੀਤੇ ਸੀ ਤੇ ਇਹਨਾਂ ਦਾ ਟ੍ਰੈਂਡ ਵੀ ਕਾਫੀ ਚੱਲ ਰਿਹਾ। ਇਹ ਤੁਸੀਂ ਕਾਫੀ ਪਸੰਦ ਕੀਤੇ ਸੀ, ਇਹਨਾਂ ਦੀ ਐਮਬ੍ਰੋਇਡਰੀ ਵੀ ਹੋ ਰਹੀ ਹੈ, ਕਾਫੀ ਟ੍ਰੈਂਡੀ ਸੂਟਸ ਨੇ ਇਹ ਵਾਲੇ, ਠੀਕ ਹੈ। ਇਹਨਾਂ ਦੇ ਕਲਰ ਆਪਾਂ ਤੁਹਾਨੂੰ ਸ਼ੋਅ ਕਰ ਰਹੇ ਹਾਂ ਜੋ ਆਪਣੇ ਕੋਲ ਹੁਣ ਅਵੇਲੇਬਲ ਹੋਏ ਆਪਾਂ ਨੂੰ। ਇਹਨਾਂ ਦੇ ਵਿੱਚੋਂ ਕੋਈ ਵੀ ਤੁਸੀਂ ਬਾਟਮ ਬਣਾ ਸਕਦੇ ਹੋ, ਕਿਸੇ ਨੂੰ ਵੀ ਐਜ਼ ਅ ਸ਼ਰਟ ਲੈ ਸਕਦੇ ਹੋ। ਜਿੱਦਾਂ ਇਹ ਸਟ੍ਰੇਟ ਲਾਈਨਸ ਨੇ ਐਂਡ ਇੱਥੇ ਜਿਗ ਜ਼ੈਗ ਪੈਟਰਨ ਬਣਿਆ ਹੋਇਆ, ਠੀਕ ਹੈ। ਇਹਨਾਂ ਦੇ ਵਿੱਚੋਂ ਕਿਹੜੀ ਵੀ ਸ਼ਰਟ ਬਣਾ ਲਓ, ਕਿਹੜੀ ਵੀ ਬਾਟਮ ਬਣਾ ਲਓ, ਪਲੇਨ ਬਾਟਮ ਬਣਾ ਲਓ, ਇਹਨਾਂ ਚੋਂ ਕੋਈ ਵੀ ਤੁਸੀਂ ਐਜ਼ ਅ ਦੁਪੱਟਾ ਵੀ ਕੈਰੀ ਕਰ ਸਕਦੇ ਹੋ।
ਅੱਗੇ ਵਾਲਾ ਕਲਰ ਹੈ ਬਲੂ ਕਲਰ। I think ਇਹਦੀ ਆਪਾਂ Stitching ਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਹੈ। ਠੀਕ ਹੈ ਜੀ, ਇਹ ਲਾਈਨਸ ਬਣੀਆਂ ਹੋਈਆਂ ਨੇ, ਜਿਗ ਜ਼ੈਗ ਵਾਲਾ ਪੈਟਰਨ ਹੈ। ਕਲਰ ਕੋਈ ਵੀ ਕਲਰ ਵਿੱਚੋਂ ਲੈ ਕੇ ਤੁਸੀਂ ਦੁਪੱਟਾ ਡਾਈ ਕਰਵਾ ਸਕਦੇ ਹੋ। ਹਾਂਜੀ, ਇਸ ਪੈਟਰਨ ਦੇ ਵਿੱਚ ਇੱਕ ਇਹ ਵਾਲਾ ਕਲਰ ਹੈ। ਇਹਦੇ 'ਚ ਵੀ ਸਾਰੇ ਕਲਰਸ ਨੇ ਜਿਹੜੇ ਬਹੁਤ ਪਿਆਰੇ ਨੇ। ਹਾਂਜੀ, ਇਸ ਦੇ ਵਿੱਚ ਇਸ ਤਰ੍ਹਾਂ ਬਾਂਦਨੀ ਪ੍ਰਿੰਟ ਬਣਿਆ ਹੋਇਆ। ਇਹਨੂੰ ਵੀ ਕਿਸੇ ਨੂੰ ਵੀ ਐਜ਼ ਅ ਬਾਟਮ ਯੂਜ਼ ਕਰ ਸਕਦੇ ਆ, ਐਜ਼ ਅ ਸ਼ਰਟ ਯੂਜ਼ ਕਰ ਸਕਦੇ। ਇਹਨਾਂ ਤੇ ਵੀ ਐਮਬ੍ਰੋਇਡਰੀ ਹੋ ਰਹੀ ਹੈ, ਆਪਾਂ ਸ਼ੋਅ ਕਰਾਂਗੇ ਤੁਹਾਨੂੰ ਇਸ ਤਰ੍ਹਾਂ ਦੇ ਨਾਲ। ਇਹ ਵਾਲਾ ਪੈਟਰਨ ਹੈ। ਇਸ ਨੂੰ ਤੁਸੀਂ ਐਜ਼ ਅ ਸ਼ਰਟ ਯੂਜ਼ ਕਰ ਸਕਦੇ ਹੋ, ਐਜ਼ ਅ ਬਾਟਮ ਜਾਂ ਐਜ਼ ਅ ਦੁਪੱਟਾ ਵੀ ਕੈਰੀ ਕਰ ਸਕਦੇ ਹੋ, ਪਲੇਨ ਬਾਟਮ ਲਗਾ ਕੇ ਨਾਲ। ਤਾਂ ਇਹਦੇ ਵਿੱਚ ਕੀ ਹੈ, ਬਾਂਦਨੀ ਦਾ ਪ੍ਰਿੰਟ ਬਣਿਆ ਹੋਇਆ। ਇੱਕ ਇਹ ਵਾਲਾ ਕਲਰ ਹੈ। ਬੜੇ ਪਿਆਰੇ ਸ਼ੇਡਸ ਨੇ ਸਾਰੇ ਇਸ ਤਰ੍ਹਾਂ ਦੇ ਨਾਲ। ਠੀਕ ਹੈ ਜੀ, ਤਾਂ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਸੂਟਸ। ਹੁਣ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੇ ਨਾਲ ਮਿਲਦੇ ਰਵਾਂਗੇ। ਤੁਸੀਂ ਆਪਣੀਆਂ ਵੀਡੀਓਜ਼ ਨੂੰ ਦੇਖਦੇ ਰਹਿਣਾ। ਅਗਰ ਪਸੰਦ ਕਰਦੇ ਹੋ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਠੀਕ ਹੈ ਜੀ, ਫਿਰ ਮਿਲਾਂਗੇ ਆਪਾਂ ਤੁਹਾਨੂੰ ਬਹੁਤ ਜਲਦ।